ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਪੰਜ ਗਰਾਈ, ਛੋਟੀ ਪੰਜ ਗਰਾਈ, ਪੰਜ ਗਰਾਈ ਖੁਰਦ, ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਇੱਥੋਂ ਵੀਡੀਓ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਗਾਵਾਂ ਹੁੰਦੀਆਂ ਵਿਕਰੀ ਵਾਲੀਆਂ। ਅੱਜ ਫੇਰ ਚਾਰ ਨਗ ਇਸ ਵੀਡੀਓ 'ਚ ਤੁਹਾਨੂੰ ਦਿਖਾਉਂਗਾ। ਵੈਸੇ ਥੋੜਾ ਦੱਸਦਾ ਦੋਸਤੋ ਵੀ ਪੰਜ ਗਰਾਈ ਜਦੋਂ ਆਪਾਂ ਬਾਘੇ ਪੁਰਾਣੇ ਤੋਂ ਕੋਟਕਪੂਰੇ ਵੱਲ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਆਉਂਦਾ। ਸੋ ਆਓ ਬਾਈ ਤੋਂ ਡਿਟੇਲ ਪੁੱਛੀਏ ਇਹਨਾਂ ਦੀ, ਫਿਰ ਇਹ ਤੁਹਾਨੂੰ ਨਾਲ ਨਗ ਜਿਹੜੇ ਉਹ ਤੋਰ ਕੇ ਦਿਖਾ ਦਿਆਂਗੇ। ਤਸੱਲੀ ਤੁਸੀਂ ਕਰੋਗੇ, ਜਿਹੜਾ ਪਸ਼ੂ ਖਰੀਦਣਾ ਹੋਇਆ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਸੰਦੀਪ ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਚਾਰ ਨਗ ਆ ਸੰਦੀਪ ਆਪਣੇ ਕੋਲ?
ਹਾਂਜੀ ਹਾਂਜੀ, ਚਾਰ ਨਾਲ ਸੂਈ ਇੱਕ ਹੀ ਵੈੜ ਆ ਬਾਈ।
ਸੂਈਆਂ ਸੂਈਆਂ ਇੱਕ ਹੀ ਸੂਈ? ਚਲ ਜਰਸੀ ਤੋਂ ਸ਼ੁਰੂਆਤ ਕਰਦੇ ਆਪਾਂ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਬਾਈ ਸੂ?
ਬਾਈ ਪਹਿਲਾ ਸੂਆ ਜੀ, ਮੂੰਹੋਂ ਚਾਰ ਦੰਦ ਆ ਜੀ।
ਪਹਿਲਾ ਸੂਆ, ਚਾਰ ਦੰਦ। ਦਿਨ ਕਿੰਨੇ ਲੈ ਜੂਗੀ?
ਹਾਂਜੀ ਹਾਂਜੀ। ਦਿਨ ਇਹਦੇ ਮੰਨ ਲਓ ਬਾਈ ਛੱਬੀ ਤਰੀਕ ਨੂੰ ਪੂਰੇ ਆ ਜੀ।
ਅੱਜ ਤਰੀਕ ਸਤਾਰਾਂ ਹੈ, ਹਜੇ ਨੌਂ ਦਿਨ ਪਏ ਆ ਹਨਾ।
ਹਾਂਜੀ ਹਾਂਜੀ ਹਾਂਜੀ, ਨੌ ਦਸ ਦਿਨ ਪਏ ਤੇ ਇਹਨੇ ਉੱਤੇ ਵੀ ਲੈ ਜਾਣੇ ਵੱਛੀ ਨੇ ਦੇਣੀ ਤੇ, ਪਰ ਪਲੀ ਸਾਂ ਵੀ ਬਹੁਤ ਆ, ਖਾਣ ਨੂੰ ਇੰਨੀ ਖੁੱਲੀ ਆ ਜੀ।
ਕੀ ਠੀਕ ਹੈ। ਹੂੰ ਅੱਛਾ, ਕੀ ਡਿਮਾਂਡ ਰਹਿਣੀ ਸੰਦੀਪ?
ਹਾਂਜੀ ਹਾਂਜੀ। ਡਿਮਾਂਡ ਇਹਦੀ ਮੰਨ ਕੇ ਬਾਈ ਜਿਹੜੇ ਮੰਨ ਲਓ ਚਾਰਾਂ ਗਾਂਗਾਂ ਦੇ ਆ ਨਾ ਜੀ, ਤਿੰਨਾਂ ਗਾਂਗਾਂ ਦੇ ਮੁੱਲ ਕਰਾਂਗੇ, ਇੱਕ ਵੈੜ ਕੱਚੀ ਆ ਉਹਦਾ ਨਹੀਂ ਕਰਦੇ ਜੀ, ਵੀ ਮੰਨ ਲਓ ਮਾਨਤਾ ਨਹੀਂ ਹੋਊਗਾ ਜਿਹੜੇ ਮੁੱਲ ਕਰਾਂਗੇ ਜੀ।
ਹੂੰ ਠੀਕ ਹੈ,
ਹਾਂਜੀ ਹਾਂਜੀ, ਇਹਦਾ ਮੁੱਲ ਬਹੱਤਰ ਹਜ਼ਾਰ ਆ ਜੀ, ਮਾਨਤਾਨ ਵਿੱਚੋਂ ਕਰਦਾ।
ਤੋਰ ਦੇ। ਸੋ ਦੋਸਤੋ ਡਿਮਾਂਡ ਬਹੱਤਰ ਹਜ਼ਾਰ ਦੀ ਹੈ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਰੇਟ ਇਹੀ ਕੋਸ਼ਿਸ਼ ਰਿਹਾ ਕਰਨੀ ਆ ਵੀ ਵੀਡੀਓ ਦੇ ਵਿੱਚ ਹੋਣ, ਪਰ ਬੇਨਤੀ ਇਹ ਹੈ ਵੀ ਜਿਹਨੇ ਵੀ ਫੋਨ ਲਾਉਣਾ ਉਹ ਇਹ ਚੀਜ਼ ਨੂੰ ਧਿਆਨ 'ਚ ਰੱਖ ਕੇ ਲਾਵੇ। ਜਿਵੇਂ ਹੁਣ ਬਹੱਤਰ ਹਜ਼ਾਰ ਡਿਮਾਂਡ ਰੱਖੀ ਹੈ, ਵੈੜ 'ਚ ਕਮੀ ਕਿਸੇ ਪਾਸਿਓਂ ਨਹੀਂ, ਦੂਹਰਾ ਥਣ ਵੈੜ ਦਾ, ਹਵਾਨਾ ਫਿਕਸ ਕੱਢੂਗੀ, ਪਰ ਹਜੇ ਨੌਆਂ ਦਿਨਾਂ ਦੀ ਕੱਚੀ ਹੈ। ਪਹਿਲਣ ਵੈੜ ਦੂਜੇ ਸੂਏ ਰਕਮ ਵਧਾ ਜਾਂਦੀ ਹੈ, ਪਹਿਲਣ ਦੀ ਇਹ ਖਾਸੀਅਤ ਰਹਿੰਦੀ ਹੈ ਕਿਉਂਕਿ ਦੂਜੇ ਸੂਏ ਢਾਂਚੇ ਦਾ ਵਿਕਾਸ ਹੁੰਦਾ। ਸੋ ਇਹ ਪਹਿਲਣ ਚਾਰ ਦੰਦ, ਬਹੱਤਰ ਹਜ਼ਾਰ ਇਹਦੀ ਡਿਮਾਂਡ ਹੈ। ਜਰਸੀ ਤੇ ਕੰਮ ਕਰਨਾ ਤਾਂ ਸੋਹਣੀ ਜਰਸੀ ਹੈ, ਤੁਸੀਂ ਇਹਦੇ ਤੋਂ ਚੰਗੇ ਬੱਚੇ ਲੈ ਸਕਦੇ ਹੋ। ਇਦਾਂ ਦਾ ਇਹਦਾ ਢਾਂਚਾ ਹੈ, ਇਹਦੀ ਬਣਤਰ ਹੈ, ਹਵਾਨਾ ਸੋਹਣਾ ਕੱਢੂਗੀ। ਹਜੇ ਨੌ ਦਿਨ ਇਹਦੇ ਨੌ ਮਹੀਨੇ ਪੂਰੇ ਹੋਣ ਚ ਰਹਿੰਦੇ ਆ ਤੇ ਕੁਛ ਦਿਨ ਪਸ਼ੂ ਉੱਤੇ ਲੈ ਸਕਦਾ। ਸੋ ਪਹਿਲੇ ਨੰਬਰ ਤੇ ਡਿਮਾਂਡ ਬਹੱਤਰ ਹਜ਼ਾਰ, ਚੰਗੀ ਸਾਂਭ ਲਓਗੇ ਤੇ ਹੋ ਸਕਦਾ ਮੌਕੇ ਤੇ ਆਈ ਦੋ ਰੁਪਏ ਨਫਾ ਵੀ ਦੇ ਜੇ, ਜੇ ਕੋਈ ਵੀਰ ਵੇਚਣ ਵਾਲਾ ਖਰੀਦਦਾ। ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦੋ, ਮੈਨੂੰ ਜੋ ਲੱਗਾ ਮੈਂ ਉਹ ਵੀਡੀਓ 'ਚ ਬੋਲਤਾ। ਸੋ ਇਹ ਪਹਿਲੇ ਨੰਬਰ ਤੇ ਜਰਸੀ, ਦੋ ਨੰਬਰ ਤੇ ਸੂਈ ਸਵਾਈ ਐਚ ਐਫ। ਸੰਦੀਪ ਬਾਈ ਕਿੰਨਵਾਂ ਸੂਆ ਸੂਪੀ?
ਬਾਈ ਇਹ ਭਲਾ ਆਪਾਂ ਅੱਜ ਪਹਿਲਾ ਸੂਆ ਕਹਿ ਕੇ ਵੇਚ ਲਗੇ ਜੀ, ਕੰਨੀਆਂ ਵਾਲੇ ਦੰਦ ਨੀਵੇਂ ਆ, ਦੂਜਾ ਸੂਆ ਸੂਈ ਆ ਜੀ।
ਹੂੰ ਠੀਕ ਹੈ। ਬੱਚਾ ਕੀ ਦਿੱਤਾ ਬਾਈ ਇਹਨੇ?
ਹਾਂਜੀ ਹਾਂਜੀ। ਬੱਚਾ ਇਹਨੇ ਮੇਲ ਕਾਫ ਦਿੱਤਾ ਜੀ।
ਕਿੱਦਣ ਦੀ ਸੂਈ ਹੈ ਇਹ?
ਇਹ ਮੰਨ ਲਓ ਬਾਈ ਅੱਜ ਤੀਜਾ ਦਿਨ ਹੈ ਇਹਨੂੰ ਜੀ।
ਹੁਣ ਆਈਡੀਆ ਜਾਂ ਕਿੰਨਾ ਕੁ ਦੁੱਧ ਹੋ ਸਕਦਾ?
ਹੁਣ ਹੋਊਗਾ ਬਾਈ ਪੰਦਰਾਂ ਤੋਂ ਪਲੱਸ ਪਲੱਸ ਹੀ।
ਡਿਮਾਂਡ ਇਹਦੀ
ਡਿਮਾਂਡ ਇਹਦੀ ਮੰਨ ਲਓ ਲੱਖ ਰੁਪਈਆ ਜੀ ਤੇ ਪਚਾਨਵੇਂ ਹਜ਼ਾਰ ਦੀ ਹਾਂ ਜਾਂ ਨਾ ਬਾਈ ਦੇ ਦੇ।
ਖੋਲ ਦੇ। ਸੋ ਦੋਸਤੋ ਪਚਾਨਵੇਂ ਹਜ਼ਾਰ ਦੀ ਦੂਜਾ ਸੂਆ ਵੈੜ ਮਿਲ ਜੂਗੀ। ਬਹੁਤ ਸੋਹਣਾ ਥਣ ਹੈ, ਜਿੰਨਾ ਕਹਿ ਦਈਏ ਓਨਾ ਹੀ, ਹੱਥੀਂ ਚਵਾਈ ਵਾਲਾ, ਨਾ ਤਾਂ ਲੰਬਾ ਥਣ ਤੇ ਨਾ ਛੋਟਾ ਹੈ। ਸਵੇਰ ਵੀਡੀਓ ਬਣਾ ਰਹੇ ਆ, ਜੇ ਸੂਰਜ ਚੜ੍ਹਨਾ ਹੀ ਸ਼ੁਰੂ ਹੋਇਆ, ਲਗਭਗ ਟਾਈਮ ਮੇਰੇ ਖਿਆਲ 'ਚ ਅੱਠ ਦੇ ਆਸ-ਪਾਸ ਦਾ ਹੋਣਾ ਚਾਹੀਦਾ। ਸੋ ਹਵਾਨਾ ਤੁਸੀਂ ਵਹਿੜ ਦਾ ਦੇਖ ਲਓ। ਇਹ ਦੂਜਾ ਸੂਆ, ਪੰਦਰਾਂ ਲੀਟਰ ਇਸ ਟਾਈਮ ਬੌਲੇ ਤੋਂ ਸ਼ੁਰੂਆਤ, ਦਿਨ ਤੀਜਾ ਹੈ, ਤਾਜੀ ਬਿਲਕੁਲ ਸੂਈ ਵੀ ਹੈ।
ਬਾਈ ਥੋੜਾ ਜਿਹਾ ਮੰਨ ਲਓ ਵੱਛਾ ਵੱਡਾ ਦਿੱਤਾ ਹਨਾ ਜੀ, ਇਹਨੇ ਸੂਆ ਜਿਹਾ ਮੰਨ ਗਈ ਸੀਗੀ ਤੇ ਵੀਹ ਕਿਲੋ ਦੁੱਧ ਪਹਿਲੇ ਸੂਏ ਦਿੱਤਾ ਵਾ ਬਾਈ ਇਹਨੇ।
ਠੀਕ ਹੈ, ਓਕੇ। ਦੋਸਤੋ ਇਹਨੇ ਬੱਚਾ ਬਹੁਤ ਨਰੋਆ ਦਿੱਤਾ, ਉਹਦੇ ਨਾਲ ਪਸ਼ੂ ਦਾ ਜ਼ੋਰ ਲੱਗ ਜਾਂਦਾ। ਸੋ ਬਾਈ ਕਹਿੰਦਾ ਵੀ ਸੂਆ ਜਾਂ ਮੰਨੀ ਖੜੀ ਆ, ਉਹਦੇ ਕਰਕੇ ਵੈਸੇ ਚਾਰਾਂ ਕੁ ਦਿਨਾਂ 'ਚ ਹੀ ਸੈੱਟ ਹੋ ਜਾਣੀ ਹੈ।
ਜੇਰ ਦੀ ਵੀਡੀਓ ਹੈਗੀ ਬਾਈ ਇਹਦੀ।
ਠੀਕ ਹੈ, ਥਣ ਸੋਹਣੇ ਆ ਦੋਸਤੋ, ਹੱਥੀਂ ਚੁਆਈ ਵਾਲੇ ਆ। ਸੋ ਇਹ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ, ਪਚਾਨਵੇਂ ਹਜ਼ਾਰ ਦੀ ਇਹ ਵੈੜ ਮਿਲ ਜੂਗੀ। ਬਾਕੀ ਗੱਲਬਾਤ ਕਰਿਓ, ਕੋਲ ਆ ਕੇ ਦੇਖਿਓ, ਸਾਫ ਸੁਥਰਾ ਤੇ ਫਿਕਸ ਜਿਹਾ ਹਵਾਨਾ ਹੈ।
ਹਾਂਜੀ।
ਇੱਕ ਹੋਰ ਗੱਭਣ ਵੱਛੀ ਦਿਖਾਉਣੀ ਹੈ।
ਇਹ ਵੀ ਦੋ ਦੰਦ ਵੱਛੀ ਆ ਬਾਈ ਤੇ ਪੰਜ ਚਾਰ ਦਿਨ ਇਹਦੇ ਬਾਕੀ ਆ ਬਾਈ, ਇਹਦਾ ਮੁੱਲ ਅਠਾਹਠ ਹਜ਼ਾਰ।
ਹੂੰ ਤੋਰੀ ਬਈ, ਅਠਾਹਠ ਹਜ਼ਾਰ ਮੁੱਲ ਆ ਦੋਸਤੋ ਤੇ ਪੰਜ ਚਾਰ ਦਿਨ ਲੈ ਜੂਗੀ। ਰੇਟ ਤੁਸੀਂ ਬਹੁਤ ਵੀਡੀਓ ਦੇਖਦੇ ਹੋਵੋਗੇ, ਮਾਰਕੀਟ ਨੂੰ ਵੀ ਧਿਆਨ 'ਚ ਰੱਖ ਸਕਦੇ ਹੋ ਤੇ ਰੇਟ ਬਾਈ ਦੇ ਵਾਜਬ ਜਿਹੇ ਹੀ ਦੱਸਦੇ ਆ। ਇਹਦੇ 'ਚੋਂ ਵੀ ਥੋੜਾ ਬਹੁਤਾ ਗੁੰਜਾਇਸ਼ ਨਿਕਲ ਆਉਂਦੀ ਹੁੰਦੀ ਹੈ, ਤੁਸੀਂ ਗੱਲਬਾਤ ਕਰਿਓ ਵੀਰ ਨਾਲ, ਪਰ ਆ ਕੇ ਜ਼ਰੂਰ ਪਸ਼ੂ ਦੇਖਿਓ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ। ਫਿਟਿੰਗ ਵਾਲਾ ਹਵਾਨਾ ਦੱਸੋ, ਅਠਾਹਠ ਹਜ਼ਾਰ ਮੁੱਲ ਆ ਤੇ ਪਹਿਲਣ ਵੈੜ ਹੈ। ਦੂਜੇ ਸੂਏ 'ਚ ਇਹਨੇ ਵੀ ਕੀਮਤ ਵਧਾਉਣੀ ਹੈ, ਚੰਗੀ ਸਾਂਭਿਓ ਜੇ ਜਿਹਨੇ ਖਰੀਦ ਲਈ, ਕਿਉਂਕਿ ਹਵਾਨਾ ਚੰਗਾ, ਢਾਂਚਾ ਸੋਹਣਾ ਤੇ ਹਜੇ ਦੋਂਦੀ ਹੈ, ਕੱਦ ਕਾਠ ਕਰੂਗੀ। ਸੋ ਇਹ ਤੁਹਾਨੂੰ ਦਿਖਾ ਰਹੇ ਹਾਂ ਤਿੰਨ ਨੰਬਰ ਤੇ। ਲਾਸਟ ਉੱਤੇ ਜਿਹੜੀ ਗਾਂ ਦਿਖਾਵਾਂਗੇ ਉਹਦਾ ਰੇਟ ਅਸੀਂ ਵੀਡੀਓ 'ਚ ਨਹੀਂ ਕਰਨਾ, ਬਾਈ ਕਹਿੰਦਾ ਵੀ ਆਪਾਂ ਕੱਚੀ ਗਾਂ ਹੈ, ਉਹਦਾ ਰੇਟ ਅਲੱਗ ਫੋਨ ਤੇ ਹੋ ਜਾਊਗਾ। ਇਹ ਤਿੰਨ ਨਗ ਤੁਹਾਨੂੰ ਵਿਦ ਪ੍ਰਾਈਸ ਕੀਮਤ ਦੇ ਨਾਲ ਦਿਖਾਤੇ ਆ। ਲਾਸਟ ਉੱਤੇ ਜਿਹੜੀ ਵੈੜ ਹੈ ਉਹਦੇ ਬਾਰੇ ਵੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਹੁਤ ਸੋਹਣੀ ਵੈੜ ਆ ਦੋਸਤੋ, ਹੈ ਗੱਭਣ, ਕਿੰਨਵਾਂ ਸੂਆ ਸੂਗੀ ਬਾਈ?
ਬਾਈ ਪਹਿਲਾ ਸੂਆ ਸੂੰਦੀ ਆ ਜੀ, ਚੌਕ ਦੇ ਦੰਦ ਇਹ ਥੋੜੇ ਥੋੜੇ ਚੱਕੇ ਆ ਨਹੀਂ, ਭਲਾ ਦੋਂਦੀ ਮੰਨ ਲੈ ਭਲਾ ਚੌਕੀ ਮੰਨ ਲੈ।
ਹੂੰ ਅੱਛਾ, ਦਿਨ ਕਿੰਨੇ ਲੈ ਸਕਦੀ ਹੈ?
ਦਿਨ ਇਹਦੇ ਬਾਈ ਮਾਲਕਾਂ ਨੇ ਦੱਸੇ ਤੇਰਾਂ ਅੱਜ ਜੀ।
ਠੀਕ ਹੈ।
ਹਾਂਜੀ ਹਾਂਜੀ, ਤੇ ਪਰ ਲੈ ਵੀ ਜਾਊਗੀ।
ਅੱਛਾ, ਡਿਮਾਂਡ ਇਹਦੀ ਕੀ ਰਹਿਣੀ ਹੈ?
ਡਿਮਾਂਡ ਇਹਦੀ ਫੋਨ ਤੇ ਆ ਬਾਈ।
ਠੀਕ ਹੈ, ਤੋਰ ਦਈਏ।
ਹਾਂਜੀ
ਸੋ ਦੋਸਤੋ ਡਿਮਾਂਡ ਫੋਨ ਤੇ ਆ, ਵੈਸੇ ਪਹਿਲਾਂ ਹੀ ਦੱਸਤਾ ਸੀ, ਕੁਐਸਚਨ ਕਰਨਾ ਮੇਰਾ ਹੱਕ ਹੈ, ਉਹ ਪੁੱਛ ਲਿਆ ਬਾਈ ਨੂੰ। ਚੌਕ ਵਾਲੇ ਦੰਦ ਹਜੇ ਚੱਕਣੇ ਸ਼ੁਰੂ ਕੀਤੇ ਆ, ਸੂਆ ਪਹਿਲਾ ਸੂਗੀ ਵੈੜ, ਭਲੂਣ ਇੱਕ ਪਾਸੇ ਤੇ ਕਰ ਗਈ, ਇਹ ਬੈਠਣ ਉੱਠਣ ਨਾਲ ਹੋ ਜਾਂਦਾ। ਸੋ ਇਹ ਹਜੇ ਪਹਿਲਣ ਵੈੜ ਹੈ।
ਬਾਈ, ਇਹਦੀ ਮੰਨ ਲਓ ਵੀਡੀਓ ਹੈਗੀ ਆਪਣੇ ਕੋਲੇ ਹੀ ਵੀ ਇਹ ਬਦਲਦੀ ਰਹਿੰਦੀ ਆ ਜੀ। ਐ ਹਾਂਜੀ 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 ਹਾਂਜੀ
ਉਹ ਤਾਂ ਕਲੀਅਰ ਆ, ਪਹਿਲਣ ਨੇ ਤਾਂ ਇਵੇਂ ਕਰਨਾ ਹੀ ਹੁੰਦਾ। ਸੋ ਦੋਸਤੋ ਇਹ ਚਾਰ ਦੰਦ ਪਹਿਲਣ ਵੈੜ ਸੋਹਣੀ।
ਇਹਦੀ ਬਾਈ ਫਾਰਮ ਦੀ ਬਣੀ ਵੀਡੀਓ ਹੈਗੀ ਆਪਣੇ ਕੋਲੇ ਜੀ, ਤੇ ਮੰਨ ਲਓ ਗੱਲ ਕਰ ਲੈ ਭਲਾ ਬੰਦਾ, ਨੰਬਰ ਦੇ ਦਾਂਗੇ ਜੀ ਆਪਾਂ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਸੰਦੀਪ ਕਮਾਲ ਹੈ ਇੱਥੋਂ ਹੀ ਬਾਈ, ਬਹੁਤ ਸੋਹਣਾ ਢਾਂਚਾ ਦੋਸਤੋ ਵੈੜ ਦਾ, ਹਜੇ ਤਿਆਰ ਇਹਨੇ ਹੋਣਾ ਹੈ, ਹਜੇ ਦਿਨ ਲੈਂਦੀ ਹੈ ਸੂਣ ਚ, ਰੰਗ ਰੂਪ ਸੋਹਣਾ ਹੈ। ਭਲੂਣ ਇੱਕ ਪਾਸੇ ਜਦੋਂ ਪਸ਼ੂ ਬੈਠੂਗਾ ਉਦੋਂ ਦੂਜੇ ਪਾਸੇ ਲੈ ਜਾਣੀ ਹੁੰਦੀ ਹੈ, ਪਰ ਤੁਸੀਂ ਜਿਹੜਾ ਵੀਰ ਪਾਰਖੂ ਹੈ ਉਹ ਖਰੀਦ ਸਕਦਾ ਹੁੰਦਾ, ਜਾਂ ਕਈ ਵਾਰ ਆਪਾਂ ਨੂੰ ਘੱਟ ਸਮਝ ਆ ਤਾਂ ਨਾਲ ਕੋਈ ਮਾਹਰ ਵੀਰ ਲਿਆ ਕੇ ਦਿਖਾਇਆ ਜਾ ਸਕਦਾ ਹੁੰਦਾ ਪਸ਼ੂ, ਕੋਈ ਡਰ ਨਹੀਂਗਾ। ਬਾਕੀ ਪਹਿਲਣ ਵੈੜਾਂ ਭਲੂਣ ਚੱਕਦੀਆਂ ਹੀ ਰਹਿੰਦੀਆਂ, ਤਾਂ ਆਪਾਂ ਨੂੰ ਪਤਾ ਹੀ ਹੈ। ਸੋ ਇਹ ਤੁਹਾਨੂੰ ਚੌਥੇ ਨੰਬਰ ਤੇ ਦੋਸਤੋ ਵੈੜ ਦਿਖਾ ਰਹੇ ਹਾਂ। ਅੱਜ ਦੀ ਵੀਡੀਓ ਦੇ ਇਹ ਨਗ ਚਾਰ ਵਿਕਾਊ ਸੀ ਤੇ ਚਾਰੇ ਤੁਹਾਨੂੰ ਦਿਖਾਤੇ ਆ, ਤੁਸੀਂ ਤਸੱਲੀ ਕਰ ਲਿਓ ਜਿਹੜਾ ਪਸ਼ੂ ਤੁਹਾਨੂੰ ਜਚਿਆ। ਨੰਬਰ ਬਾਈ ਦਾ ਸਕਰੀਨ ਉੱਤੇ ਹੈ। ਧੰਨਵਾਦ।